ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਿੱਚ ਮਾਨਯੋਗ ਸਾਡੇ ਭੈਣ ਜੀ ਪਰਮਪਾਲ ਕੌਰ ਜੀ, ਜੋ ਉਮੀਦਵਾਰ ਸੀ ਬਠਿੰਡੇ ਤੋਂ, ਉਹ ਸਾਡੇ ਵਿੱਚ ਆਏ ਆ। ਹੁਣ ਮੈਂ ਸਾਡੇ ਜੋ ਅੱਜ ਪ੍ਰੈਸ ਕਾਨਫਰੰਸ G S T ਤੇ ਹੋ ਰਹੀ ਹੈ, ਸਾਡੇ ਕਮੇਟੀ ਦੇ ਮੈਂਬਰ ਗਗਨ ਸਕੀਜਾ ਜੀ ਨੂੰ ਕਹੂੰਗਾ ਉਹ ਸ਼ੁਰੂਆਤ ਕਰਕੇ ਤੇ ਅੱਜ ਦੇ ਜਿਹੜੇ ਮੁੱਖ ਆਪਣੇ ਮਹਿਮਾਨ ਆ ਭੈਣ ਪਰਮਪਾਲ ਕੌਰ ਜੀ, ਉਹਨਾਂ ਨੂੰ ਬੇਨਤੀ ਕਰਨਗੇ ਕਿ ਉਹ ਮੀਡੀਆ ਦੇ ਰੂਬਰੂ ਹੋਣ।
ਸਭ ਤੋਂ ਪਹਿਲਾਂ ਤਾਂ ਸਾਰੀ ਪ੍ਰੈਸ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਅਹ, ਜੋ ਅੱਜ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਉਹ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੂਰੇ ਦੇਸ਼ ਨੂੰ ਇੱਕ ਬਹੁਤ ਵੱਡਾ G S T ਘਟਾ ਕੇ ਤੋਹਫਾ ਦਿੱਤਾ ਹੈ, ਹਰ ਛੋਟੇ ਤੋਂ ਛੋਟੇ ਬੰਦੇ, ਹਰ ਵਰਗ ਦੇ ਵਿੱਚ ਉਸ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਉਸ ਸੰਬੰਧ ਦੇ ਵਿੱਚ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਸਾਡੇ ਨਾਲ ਜੁੜੇ ਹੈ ਭੈਣ ਜੀ ਪਰਮਪਾਲ ਜੀ, ਜੋ ਕਿ ਇੱਕ ਰਿਟਾਇਰਡ ਆਈਏਐਸ ਆਫੀਸਰ ਹੈ ਔਰ ਬੀਜੇਪੀ ਦੇ ਇਸ ਵੇਲੇ ਫਰੀਦਕੋਟ ਵਾਸਤੇ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ। ਉਹਨਾਂ ਨਾਲ ਜੋ ਵੀ ਸੰਖੇਪ ਦੇ ਵਿੱਚ ਚਰਚਾ ਹੋਣੀ ਹੈ, ਉਹਨਾਂ ਦੇ ਨਾਲ ਹੋਣੀ ਹੈ। ਪਰ ਇੱਕ ਮੈਂ ਛੋਟੀ ਜਿਹੀ ਗੱਲ ਜ਼ਰੂਰ ਦੱਸਣਾ ਚਾਹਾਂਗਾ। ਪਰਸੋਂ ਦੀ ਗੱਲ ਹੈ, ਮੈਂ ਅਹ, ਬਾਜ਼ਾਰ ਦੇ ਵਿੱਚ ਗਿਆ, ਵਿਸ਼ਾਲ ਮੈਗਾ ਮਾਰਟ ਦੇ ਕੋਲੇ ਉੱਥੇ ਸਮਾ- ਸਮਾਰਟ ਰਿਲਾਇੰਸ, ਉੱਥੇ ਮੈਂ ਬਾਹਰ ਨਿਕਲਿਆ ਤੇ ਇੱਕ ਫੈਮਿਲੀ ਕਾਫੀ ਸਮਾਨ ਲੈ ਕੇ ਆ ਰਹੀ ਸੀਗੀ। ਮੈਂ ਵੈਸੇ ਹੀ ਪੁੱਛ ਲਿਆ ਉਹਨਾਂ ਨੂੰ ਜਨਰਲ ਚਰਚਾ ਦੇ ਵਿੱਚ ਵੀ ਯਾਰ, ਜੀਐਸਟੀ ਘਟਾਇਆ ਮੋਦੀ ਸਾਹਿਬ ਨੇ, ਕੋਈ ਫਾਇਦਾ ਫੂਦਾ ਹੋਇਆ ਵੀ ਹੈ ਕਿ ਨਹੀਂ? ਉਹ ਕਹਿੰਦੇ, ਉਹਨਾਂ ਨੂੰ ਮੇਰੇ ਬਾਰੇ ਨਹੀਂ ਪਤਾ ਸੀਗਾ, ਉਹ ਕਹਿੰਦੇ ਨਹੀਂ, ਕਹਿੰਦੇ ਸਾਨੂੰ ਅੱਜ ਦੀ ਸ਼ਾਪਿੰਗ ਦੇ ਵਿੱਚ ਤਕਰੀਬਨ ਬਾਰਾਂ ਸੌ ਤੋਂ ਚੌਦਾਂ ਸੌ ਰੁਪਏ ਦਾ ਫਾਇਦਾ ਹੋਇਆ। ਇਹ ਛੋਟੀਆਂ-ਛੋਟੀਆਂ ਜਿਹੜੀਆਂ ਬਚਤਾਂ ਹੈ, ਇਹ ਮੋਦੀ ਸਾਹਿਬ ਦੀ ਇੱਕ ਹਰ ਇੱਕ ਵਰਗ ਨੂੰ ਦਿੱਤੀਆਂ। ਔਰ ਮੇਰੀ ਇੱਕ ਪਰਸਨਲ ਬੇਨਤੀ ਹੈ ਪ੍ਰੈਸ ਨੂੰ ਵੀ ਸਾਰੀ ਨੂੰ, ਇਦਾਂ ਦੇ ਸ਼ਾਰਟਸ ਮਾਲਸ ਦੇ ਵਿੱਚ ਜਾ ਕੇ ਜਾਂ ਦੁਕਾਨਾਂ ਤੇ ਜਾ ਕੇ ਜ਼ਰੂਰ ਲਏ ਜਾਣ, ਤਾਂ ਕਿ ਇੱਕ ਅਵੇਅਰਨੈਸ ਆ ਸਕੇ ਹਰੇਕ ਦੇ ਵਿੱਚ, ਅਹ, ਵਰਗ ਦੇ ਵਿੱਚ। ਔਰ ਮੈਂ ਹੁਣ ਬੇਨਤੀ ਕਰੂੰਗਾ, ਤੁਹਾਡੇ ਨਾਲ ਸਿੱਧੇ ਰਾਹ ਰੂਬਰੂ ਹੋਣਗੇ ਸਾਡੇ ਭੈਣ ਜੀ ਪਰਮਪਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਅੱਜ ਇਸ ਪ੍ਰੈਸ ਕਾਨਫਰੰਸ ਵਾਸਤੇ ਆਏ। ਅੱਜ ਦੀ ਪ੍ਰੈਸ ਕਾਨਫਰੰਸ G S T ਦੇ ਮੁੱਦੇ ਤੇ ਹੈ, ਜਿਹੜਾ ਪਿਛਲੇ ਦਿਨੀ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਕਿ ਮੋਦੀ ਸਾਹਿਬ ਨੇ ਸਾਡੇ ਦੇਸ਼ ਵਾਸੀਆਂ ਨੂੰ ਇੱਕ ਦੀਵਾਲੀ ਦਾ ਤੋਹਫਾ ਦਿੱਤਾ ਹੈ ਤੇ G S T ਨੂੰ ਘੱਟ ਕੀਤਾ ਹੈ। ਉਸ ਦੇ ਸੰਬੰਧ ਵਿੱਚ ਹੀ ਆਪਾਂ ਇਹ ਪ੍ਰੈਸ ਕਾਨਫਰੰਸ ਅੱਜ ਕਰਨ ਜਾ ਰਹੇ ਹਾਂ।
ਭਾਰਤੀ ਜਨਤਾ ਪਾਰਟੀ ਦੀਆਂ ਕੁਝ ਪ੍ਰਾਥਮਿਕਤਾਵਾਂ ਹੈਗੀਆਂ, ਉਹਦੇ ਵਿੱਚ ਗਰੀਬ ਕਲਿਆਣ, ਇਕਨੋਮੀ ਨੂੰ ਅਪ ਕਰਨਾ, ਰਾਸ਼ਟਰ ਨੂੰ ਸੁਰੱਖਿਅਤ ਕਰਨਾ ਤੇ ਚੰਗੀ ਗਵਰਨੈਂਸ ਦੇਣਾ। ਚਾਰ ਮੇਨ ਵਰਗ ਹੈਗੇ ਆ ਜਿਨ੍ਹਾਂ ਦਾ ਧਿਆਨ ਹਰ ਫੈਸਲਾ ਲੈਣ ਸਮੇਂ ਕੀਤਾ ਜਾਂਦਾ ਹੈ। ਉਹ ਚਾਰ ਵਰਗ ਹੈਗੇ ਆ ਮਹਿਲਾਵਾਂ, ਗਰੀਬ, ਯੂਥ ਤੇ ਕਿਸਾਨ। ਇਵੇਂ ਜੇਕਰ ਜਦੋਂ ਨੈਕਸਟ ਜੈਨ ਜੀਐਸਟੀ ਜਿਹੜੇ ਮੋਦੀ ਜੀ ਨੇ ਇੰਟਰੋਡਿਊਸ ਕੀਤੇ ਹੈ, ਉਸ ਨੂੰ ਇੰਟਰੋਡਿਊਸ ਕਰਦੇ ਸਮੇਂ ਵੀ ਇਹਨਾਂ ਵਰਗਾਂ ਦਾ ਖਾਸ ਖਿਆਲ ਰੱਖਿਆ ਗਿਆ। ਪਿਛਲੇ ਸਮੇਂ ਦੇ ਵਿੱਚ ਪਹਿਲਾਂ ਬਾਰਾਂ ਪਰਸੈਂਟ ਛੋਟ ਦਿੱਤੀ ਹੈ ਇਨਕਮ ਟੈਕਸ ਦੇ ਵਿੱਚ, ਉਹ ਵੀ ਇੱਕ ਬਹੁਤ ਵੱਡੀ ਰਾਹਤ ਲੋਕਾਂ ਵਾਸਤੇ ਸੀਗੀ, ਔਰ ਉਸ ਦੇ ਨਾਲ ਹੀ ਹੁਣ ਅਗਲੀ ਛੋਟ ਜਿਹੜੀ ਜੀਐਸਟੀ ਦੇ ਵਿੱਚ ਦਿੱਤੀ ਹੈ, ਉਹਦੇ ਨਾਲ ਲੋਕਾਂ ਦੀ ਜ਼ਿੰਦਗੀ ਕਾਫੀ ਪਹਿਲਾਂ ਨਾਲੋਂ ਸੁਖਾਲੀ ਹੋ ਗਈ। ਇਹ ਇੱਕ ਜਿਹੜਾ ਗਿਆਰਾਂ ਸਾਲ ਮੋਦੀ ਸਾਹਿਬ ਨੇ ਰਾਜ ਕੀਤਾ ਹੈ ਜਾਂ ਭਾਰਤੀ ਜਨਤਾ ਪਾਰਟੀ ਦਾ ਗਿਆਰਾਂ ਸਾਲ ਦਾ ਜਿਹੜਾ ਰਾਜ ਚੱਲਿਆ, ਉਹਦੇ ਵਿੱਚ ਇੱਕ ਚੰਗੀ ਅਰਥ ਵਿਵਸਥਾ ਦਿੱਤੀ ਗਈ ਹੈ, ਉਸ ਦੀ ਇਹ ਨਿਸ਼ਾਨੀ ਹੈ। ਜੇ ਭਾਰਤ ਦੀ ਆਰਥਿਕਤਾ ਸਟਰੋਂਗ ਹੋਈ ਹੈ ਤਾਂ ਹੀ ਐਡੀਆਂ ਵੱਡੀਆਂ ਛੋਟਾਂ ਪਹਿਲਾਂ ਇਨਕਮ ਟੈਕਸ ਦੇ ਵਿੱਚ ਤੇ ਹੁਣ ਜੀਐਸਟੀ ਦੇ ਵਿੱਚ ਸਰਕਾਰ ਸਾਨੂੰ ਦੇ ਪਾ ਰਹੀ ਹੈ। ਸੋ ਚੰਗੀ ਅਰਥ ਵਿਵਸਥਾ ਦੀ ਇਹ ਨਿਸ਼ਾਨੀ ਹੈ। ਇਹਦੇ ਨਾਲ ਲਗਭਗ ਢਾਈ ਲੱਖ ਕਰੋੜ ਐਡੀਸ਼ਨਲ ਪੈਸਾ ਲੋਕਾਂ ਦੀਆਂ ਜੇਬਾਂ ਦੇ ਵਿੱਚ ਹੋਊਗਾ ਔਰ ਉਹਨਾਂ ਦੀ ਜਿਹੜੀ ਪਰਚੇਜ਼ਿੰਗ ਪਾਵਰ ਇਸ ਨਾਲ ਵੱਧਦੀ ਹੈ। ਜਿਹੜੇ ਇਹ ਟੈਕਸ ਦੇ ਵਿੱਚ ਛੋਟ ਦਿੱਤੀ ਹੈ, ਜਿਹੜੀਆਂ ਬਾਰਾਂ ਪਰਸੈਂਟ ਦੇ ਉੱਤੇ ਜਿੰਨਾ ਜਿਹੜੀਆਂ ਚੀਜ਼ਾਂ ਤੇ ਬਾਰਾਂ ਪਰਸੈਂਟ ਟੈਕਸ ਲੱਗਦਾ ਸੀ, ਉਹਦੇ ਵਿੱਚ ਘੱਟੋ ਘੱਟ ਨੜਿਨਵੇਂ ਪਰਸੈਂਟ ਚੀਜ਼ਾਂ ਉਹਨਾਂ ਦਾ ਜੀਐਸਟੀ ਘਟਾ ਦਿੱਤਾ ਗਿਆ। ਇਵੇਂ ਜ਼ਿਕਰ ਜਿਹੜਾ ਜੀਐਸਟੀ ਅਠਾਈ ਪਰਸੈਂਟ ਲੱਗਦਾ ਸੀ, ਉਹ ਤਕਰੀਬਨ ਨੱਬੇ ਪਰਸੈਂਟ ਵਸਤਾਂ ਤੇ ਉਹ ਜੀਐਸਟੀ ਹੁਣ ਘਟਾਤਾ। ਕੋਸ਼ਿਸ਼ ਇਹ ਕੀਤੀ ਹੈ ਕਿ ਜਿਹੜਾ ਬਹੁਤ ਜ਼ਰੂਰੀ ਸਮਾਨ ਹੈ ਜਾਂ ਜਿਹੜਾ ਆਮ ਵਰਤੋਂ ਦਾ ਸਮਾਨ ਹੈ, ਉਹਦੇ ਉੱਤੇ ਜੀਐਸਟੀ ਜਾਂ ਜ਼ੀਰੋ ਪਰਸੈਂਟ ਰੱਖਿਆ ਜਾਵੇ ਜਾਂ ਪੰਜ ਪਰਸੈਂਟ ਰੱਖਿਆ ਜਾਵੇ। ਜਿਹੜਾ ਜੀਐਸਟੀ ਵਧਾਇਆ ਉਹ ਸਿਰਫ ਤੇ ਸਿਰਫ ਲਗਜ਼ਰੀ ਆਈਟਮਸ ਦੇ ਉੱਤੇ ਵਧਾਇਆ। ਇਸ ਤੋਂ ਇਹ ਪਤਾ ਲੱਗਦਾ ਕਿ ਗਰੀਬਾਂ ਦਾ ਤੇ ਮਿਡਲ ਕਲਾਸ ਦਾ ਖਾਸ ਖਿਆਲ ਮੋਦੀ ਸਾਹਿਬ ਨੇ ਰੱਖਿਆ। ਸੋ ਇਹਦੇ ਨਾਲ ਆਪਾਂ ਇਹ ਵੀ ਦੇਖਦੇ ਹਾਂ ਕਿ ਜੋ ਪੈਸਾ ਪਿਛਲੇ ਸਮੇਂ ਦੌਰਾਨ ਜਿੰਨਾ ਪੈਸਾ ਇਨਫਰਾਸਟ੍ਰਕਚਰ ਤੇ ਖਰਚ ਹੋਇਆ, ਕਿੰਨਾ ਪੈਸਾ ਸੜਕਾਂ ਤੇ, ਵੰਦੇ ਭਾਰਤ, ਮੈਟਰੋ ਟ੍ਰੇਨ, ਰੇਲ ਲਾਈਨਾਂ, ਰੇਲਵੇ ਸਟੇਸ਼ਨਾਂ ਦਾ ਸੁਧਾਰ, ਏਮਸ, ਆਈਆਈਐਮ, ਆਈਆਈਟੀ, ਬੜਾ ਕੁਝ ਹੋਇਆ। ਉਹ ਸਾਰਾ ਕੁਝ ਇਸੇ ਕਰਕੇ ਹੋ ਪਾ ਰਿਹਾ ਕਿਉਂਕਿ ਸਾਡੀ ਇਕਨੋਮੀ ਸਟਰੋਂਗ ਹੋ ਰਹੀ ਹੈ। ਅਸੀਂ ਚੌਥੇ ਨੰਬਰ ਦੀ ਅਰਥ ਵਿਵਸਥਾ ਬਣ ਚੁੱਕੇ ਹਾਂ ਔਰ ਹੁਣ ਦੋ ਤਿੰਨ ਸਾਲਾਂ ਦੇ ਵਿੱਚ ਅਸੀਂ ਤੀਜੇ ਨੰਬਰ ਦੀ ਅਰਥ ਵਿਵਸਥਾ ਬਣ ਸਕਾਂਗੇ। ਸੋ ਉਹ ਉਹ ਸਾਰਾ ਜਿਹੜੀ ਆਪਾਂ ਆਪਦੀ ਇਕਨੋਮੀ ਨੂੰ ਮੈਨੇਜ ਕਰਨਾ, ਉਸੇ ਕਰਕੇ ਹੀ ਆਪਾਂ ਐਡੀਆਂ ਵੱਡੀਆਂ ਛੋਟਾਂ ਦੇ ਪਾ ਰਹੇ ਹਾਂ, ਉਸੇ ਕਰਕੇ ਹੀ ਇੰਨਾ ਵੱਡਾ ਇਨਫਰਾਸਟ੍ਰਕਚਰ ਇੰਨਾ ਵਧੀਆ ਆਪਾਂ ਭਾਰਤ ਦਾ ਕ੍ਰੀਏਟ ਕਰ ਪਾ ਰਹੇ ਹਾਂ।
ਸੋ ਇਸ ਦੇ ਨਾਲ ਹੀ ਜਿਹੜੀਆਂ ਲੋਕਾਂ ਨੂੰ ਸਹੂਲਤਾਂ ਦੇਣੀਆਂ, ਚਾਹੇ ਕਿਸੇ ਨੂੰ ਮਕਾਨਾਂ ਦੇ ਪੈਸੇ ਦੇਣੇ ਹੋਣ, ਚਾਹੇ ਹੋਰ ਬੈਨੀਫਿਟ ਦੇਣਾ ਹੋਵੇ, ਉਹ ਡਾਇਰੈਕਟ ਬੈਨੀਫਿਟ ਟ੍ਰਾਂਸਫਰ D B T ਰਾਹੀਂ ਹੀ ਲੋਕਾਂ ਨੂੰ ਦਿੱਤਾ ਜਾ ਰਿਹਾ, ਤਾਂ ਕਿ ਲੋਕਾਂ ਤੱਕ ਪਹੁੰਚੇ, ਤਾਂ ਕਿ ਗਰੀਬਾਂ ਨੂੰ, ਮਿਡਲ ਕਲਾਸ ਨੂੰ ਫਾਇਦਾ ਹੋਵੇ। ਜਿੱਥੋਂ ਤੱਕ ਪਿਛਲੇ ਗਿਆਰਾਂ ਸਾਲਾਂ ਦਾ ਸਵਾਲ ਹੈ, ਪੱਚੀ ਕਰੋੜ ਦੇ ਕਰੀਬ ਲੋਕ ਗਰੀਬੀ ਰੇਖਾ ਤੋਂ ਉੱਪਰ ਆ ਗਏ ਇਸ ਸਮੇਂ ਦੇ ਦੌਰਾਨ। ਪਹਿਲਾਂ ਜਿਹੜੇ ਸਟਾਰਟਅਪ ਸੀਗੇ ਇੰਡੀਆ ਦੇ ਵਿੱਚ ਸਿਰਫ ਤਿੰਨ ਸੌ ਪੰਜਾਹ ਸੀਗੇ, ਗਿਆਰਾਂ ਸਾਲਾਂ ਦੇ ਵਿੱਚ ਵੱਧ ਕੇ ਉਹ ਡੇਢ ਕਰੋੜ ਹੋ ਗਏ। ਇਹ ਕਿਉਂ ਹੁੰਦਾ ਹੈ ਕਿ ਜਿਵੇਂ ਹੁਣ ਆਪਾਂ ਟੈਕਸ ਦੀ ਛੋਟ ਦਿੱਤੀ ਹੈ, ਜਦੋਂ ਲੋਕਾਂ ਨੂੰ ਟੈਕਸ ਦੇ ਵਿੱਚ ਛੋਟ ਮਿਲੂਗੀ ਤਾਂ ਉਹਨਾਂ ਦੀ ਜੇਬ ਦੇ ਵਿੱਚ ਐਡੀਸ਼ਨਲ ਪੈਸਾ ਆਊਗਾ। ਐਡੀਸ਼ਨਲ ਪੈਸਾ ਆਊਗਾ ਤਾਂ ਉਹਨਾਂ ਦੀ ਪਰਚੇਜ਼ਿੰਗ ਪਾਵਰ ਵੱਧਦੀ ਹੈ, ਕੰਜ਼ੰਪਸ਼ਨ ਵੱਧਦੀ ਹੈ, ਉਹ ਜ਼ਿਆਦਾ ਚੀਜ਼ਾਂ ਖਰੀਦਦੇ ਹੈ। ਜਦੋਂ ਉਹ ਜ਼ਿਆਦਾ ਖਰੀਦ ਕਰਨਗੇ, ਜ਼ਿਆਦਾ ਕੰਜ਼ੰਪਸ਼ਨ ਕਰਨਗੇ, ਤਾਂ ਉਹਦੇ ਨਾਲ ਡਿਮਾਂਡ ਵੱਧਦੀ ਹੈ ਔਰ ਡਿਮਾਂਡ ਦੇ ਨਾਲ ਪ੍ਰੋਡਕਸ਼ਨ ਵਧੂਗੀ। ਜਦੋਂ ਪ੍ਰੋਡਕਸ਼ਨ ਵਧੂਗੀ, ਉਹਦੇ ਵਾਸਤੇ ਯੂਨਿਟਸ ਲੱਗਣਗੇ, ਐਡੀਸ਼ਨਲ ਜੌਬਸ ਕ੍ਰੀਏਟ ਹੋਣਗੇ। ਜਦੋਂ ਜੌਬਸ ਕ੍ਰੀਏਟ ਹੁੰਦੇ ਆ, ਉਹਦੇ ਨਾਲ ਟੈਕਸ ਪੇਅਰ ਵੱਧਦੇ ਆ, ਟੈਕਸ ਦੇਣ ਵਾਲੇ ਲੋਕ ਵਧਣਗੇ ਔਰ ਜਿਵੇਂ ਜਿਵੇਂ ਟੈਕਸ ਦੇਣ ਵਾਲੇ ਲੋਕ ਵਧਣਗੇ, ਉਵੇਂ ਉਵੇਂ ਟੈਕਸ ਦੀਆਂ ਦਰਾਂ ਇਸ ਤੋਂ ਵੀ ਅੱਗੇ ਘਟਣਗੀਆਂ। ਸੋ ਇਹ ਇੱਕ ਸਾਈਕਲ ਹੈ ਜਿਹੜਾ ਮੋਦੀ ਜੀ ਨੇ ਸ਼ੁਰੂ ਕੀਤਾ ਹੈ ਕਿ ਵੀ ਟੈਕਸ ਘਟਾਓ, ਡਿਮਾਂਡ ਵਧਾਓ, ਜੌਬਸ ਕ੍ਰੀਏਟ ਕਰੋ, ਐਡੀਸ਼ਨਲ ਟੈਕਸ ਪੇਅਰਸ ਆਉਣ ਔਰ ਲੋਕਾਂ ਦਾ ਟੈਕਸ ਦਾ ਭਾਰ ਦਿਨੋਂ ਦਿਨ ਘਟਦਾ ਜਾਵੇ। ਔਰ ਉਹਨਾਂ ਨੇ ਇਹ ਵੀ ਦੇਖਿਆ ਹੈ ਕਿ ਵੀ ਟੈਕਸ ਕੁਝ ਮੇਨ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਣੀਆਂ ਮੁੱਢਲੀਆਂ ਲੋੜਾਂ ਹੁੰਦੀਆਂ, ਜਿਵੇਂ ਕਿ ਹੈਲਥ ਹੈ। ਹੈਲਥ ਵਾਸਤੇ ਉਹਨਾਂ ਨੇ ਕੋਸ਼ਿਸ਼ ਕਰੀ ਹੈ ਕਿ ਹੈਲਥ ਸਸਤੀ ਹੋਵੇ, ਹੈਲਥ ਦੀਆਂ ਜਿਹੜੀਆਂ ਹੈਲਥ ਵਾਸਤੇ ਆਪਾਂ ਨੂੰ ਜੋ ਚੀਜ਼ਾਂ ਚਾਹੀਦੀਆਂ ਉਹ ਸਸਤੀਆਂ ਹੋਣ, ਜਿਵੇਂ ਕਿ ਹੈਲਥ ਇੰਸ਼ੋਰੈਂਸ ਹੈ, ਲਾਈਫ ਇੰਸ਼ੋਰੈਂਸ ਹੈ, ਆਕਸੀਜਨ ਹੈ ਔਰ ਕੁਝ ਜਿਹੜੀਆਂ ਲਾਈਫ ਸੇਵਿੰਗ ਡਰੱਗਸ ਹੈ, ਉਹ ਉਹਨਾਂ ਨੇ ਬਿਲਕੁਲ ਜ਼ੀਰੋ ਟੈਕਸ ਤੇ ਕਰਤੀਆਂ। ਇਸ ਦੇ ਨਾਲ ਹੀ ਜਿਮਸ, ਪ੍ਰੋਟੀਨ ਪਾਊਡਰ ਜਾਂ ਈਵਨ ਖਾਣ ਪੀਣ ਦੀਆਂ ਵਸਤਾਂ ਜੋ ਕਿ ਸਾਡੀ ਹੈਲਥ ਲਈ ਜ਼ਰੂਰੀ ਹੈ, ਉਹ ਸਾਰੀਆਂ ਉਹਨਾਂ ਨੇ ਸਸਤੀਆਂ ਕੀਤੀਆਂ ਔਰ ਹੈਲਥ ਦੇ ਸਮਾਨ ਤੇ ਤਾਂ ਜ਼ੀਰੋ ਟੈਕਸ ਹੀ ਕਰਤਾ। ਪਰ ਇਸ ਦੇ ਨਾਲ ਜਿਵੇਂ ਸਿਗਰਟ, ਤੰਬਾਕੂ, ਜਿਹੜੀਆਂ ਚੀਜ਼ਾਂ ਹੈਲਥ ਨੂੰ ਖਰਾਬ ਕਰਦੀਆਂ ਸੀ, ਉਹ ਮਹਿੰਗੀਆਂ ਕੀਤੀਆਂ। ਸੇਮ ਐਜੂਕੇਸ਼ਨ ਹੈ, ਐਜੂਕੇਸ਼ਨ ਦੀ ਜਿਹੜੀ ਸਟੇਸ਼ਨਰੀ ਹੈ, ਜਿਵੇਂ ਕਿ ਪੈਨਸਲ, ਪੈਨ, ਕਾਪੀ, ਕਿਤਾਬਾਂ, ਜੋ ਵੀ ਚਾਹੀਦਾ, ਉਹ ਸਾਰਾ ਸਸਤਾ ਕੀਤਾ ਗਿਆ। ਖੇਡਾਂ, ਯੂਥ ਲਈ ਖੇਡਾਂ ਦਾ ਸਮਾਨ ਸਸਤਾ ਕੀਤਾ। ਔਰ ਕੁਝ ਇਦਾਂ ਦੀਆਂ ਚੀਜ਼ਾਂ ਸੀ, ਜਿਵੇਂ ਸਾਈਕਲ ਇੰਡਸਟਰੀ ਵਾਲਿਆਂ ਦੀ ਇੱਕ ਡਿਮਾਂਡ ਸੀ ਕਿ ਪਹਿਲਾਂ ਜਿਹੜਾ ਸਾਈਕਲ ਸੀ, ਜਿਹੜਾ ਤਾਂ ਇਲੈਕਟ੍ਰਿਕ ਸਾਈਕਲ ਸੀ, ਉਹ ਤਾਂ ਸਸਤਾ ਸੀ, ਉਸ ਤੇ ਟੈਕਸ ਘੱਟ ਸੀ, ਪਰ ਨਾਰਮਲ ਸਾਈਕਲ ਤੇ ਟੈਕਸ ਵੱਧ ਸੀ। ਸ਼ਾਇਦ ਇਸ ਕਰਕੇ ਕਿ ਉਹ ਕਲੀਨ ਐਨਰਜੀ ਦੇ ਚੱਕਰ ਦੇ ਵਿੱਚ ਜਿਹੜਾ ਦੂਜਾ ਸਾਈਕਲ ਆ ਜਾਂਦਾ ਸੀ ਤੇ ਨਾਰਮਲ ਸਾਈਕਲ ਉਸ ਤੋਂ ਜ਼ਿਆਦਾ ਟੈਕਸ ਤੇ ਸੀ। ਹੁਣ ਉਸ ਤੇ ਟੈਕਸ ਕੱਟਣ ਕਰਕੇ ਲੁਧਿਆਣੇ ਦੀ ਜਿਹੜੀ ਇੰਡਸਟਰੀ ਹੈ ਸਾਈਕਲ ਦੀ, ਉਹਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ। ਉਹ ਕਹਿੰਦੇ ਕਿ ਸਾਡੀ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਇਸ ਨਾਲ ਸਾਨੂੰ ਬੂਸਟ ਮਿਲਿਆ ਔਰ ਲੁਧਿਆਣੇ ਦੀ ਜਿਹੜੀ ਸਾਈਕਲ ਇੰਡਸਟਰੀ ਮਰ ਰਹੀ ਸੀ, ਉਹ ਸਾਨੂੰ ਇੱਕ ਵਾਰੀ ਦੁਬਾਰਾ ਰਿਵਾਈਵ ਹੁੰਦੀ ਨਜ਼ਰ ਆ ਰਹੀ ਹੈ। ਇਵੇਂ ਜ਼ਿਕਰੀ ਫਾਰਮਰਸ ਫਾਰਮਰਸ ਦੇ ਵਿੱਚ ਫਰਟੀਲਾਈਜ਼ਰ, ਸੀਡ, ਜੋ ਸਮਾਨ ਇਕਵਿਪਮੈਂਟ ਫਾਰਮ ਨੂੰ ਚਾਹੀਦਾ ਸੀ, ਉਹ ਸਾਰਾ ਸਸਤਾ ਹੋਇਆ। ਸੋ ਫਾਰਮਰਸ ਵੈਸੇ ਵੀ ਬੀਜੇਪੀ ਸਰਕਾਰ ਦੀ ਪ੍ਰਾਥਮਿਕਤਾ 'ਚ ਰਹੇ ਹੈ। ਇਸੇ ਕਰਕੇ ਬੀਜੇਪੀ ਨੇ ਫਸਲ ਬੀਮਾ ਯੋਜਨਾ ਵਰਗੀਆਂ ਵਧੀਆ ਸਕੀਮਾਂ ਫਾਰਮਰਸ ਵਾਸਤੇ ਲੈ ਕੇ ਆਂਦੀਆਂ ਹੋਈਆਂ। ਇਹ ਵੱਖਰੀ ਗੱਲ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੀਆਂ ਕਮੀਆਂ ਦੇ ਕਾਰਨ ਉਹ ਸਕੀਮਾਂ ਲਾਗੂ ਨਹੀਂ ਹੋ ਪਾ ਰਹੀਆਂ, ਪਰ ਫਾਰਮਰ ਇੱਕ ਪ੍ਰਾਇੋਰਟੀ ਰਹੇ ਹੈ ਔਰ ਜੀਐਸਟੀ ਦੇ ਵਿੱਚ ਵੀ ਉਹਨਾਂ ਨੂੰ ਪ੍ਰਾਇੋਰਟੀ ਦੇ ਉੱਤੇ ਹੀ ਰੱਖਿਆ ਗਿਆ। ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਚੀਜ਼ਾਂ, ਜਿਵੇਂ ਕਿ ਘਰ ਬਣਾਉਣ ਵਾਸਤੇ ਆਪਾਂ ਨੂੰ ਸੀਮੈਂਟ ਚਾਹੀਦਾ, ਪੇਂਟ ਚਾਹੀਦਾ, ਇਹਨਾਂ ਚੀਜ਼ਾਂ ਦੇ ਉੱਤੇ ਕਾਂਗਰਸ ਸਰਕਾਰ ਵੇਲੇ ਤੀਹ ਪਰਸੈਂਟ ਤੱਕ ਟੈਕਸ ਸੀਗਾ, ਹੁਣ ਉਹ ਸਾਰਾ ਘਟ ਗਿਆ, ਅਠਾਰਾਂ ਪਰਸੈਂਟ ਤੇ ਆ ਗਿਆ। ਟੀਵੀ, ਵਾਸ਼ਿੰਗ ਮਸ਼ੀਨ, ਫ੍ਰਿਜ, ਇਹੋ ਜਿਹੀਆਂ ਚੀਜ਼ਾਂ ਸਸਤੀਆਂ ਹੋਈਆਂ। ਸੋ ਸੋਪਸ, ਡਿਟਰਜੈਂਟਸ, ਜੋ ਵੀ ਆਪਣਾ ਘਰੇਲੂ ਸਮਾਨ ਹੈਗਾ, ਉਹ ਸਾਰਾ ਸਸਤਾ ਹੋ ਗਿਆ। ਔਰ ਜੀਐਸਟੀ ਵੀ ਪਹਿਲਾਂ ਮੋਦੀ ਜੀ ਨੇ ਹੀ ਇੰਟਰੋਡਿਊਸ ਕਰੀ ਸੀ। ਉਸ ਸਮੇਂ ਬਹੁਤ ਸਾਰੇ ਤਰ੍ਹਾਂ ਦੇ ਟੈਕਸ ਸੀਗੇ, ਸੇਲਸ ਟੈਕਸ ਹੈ ਅੱਡ ਸੀਗਾ, ਸੈਂਟਰਲ ਐਕਸਾਈਜ਼ ਅੱਡ ਸੀ। ਬਹੁਤ ਸਾਰੇ ਟੈਕਸਾਂ ਨੂੰ ਇੱਕ ਜਗ੍ਹਾ ਤੇ ਲਿਆਉਣਾ ਔਰ ਉਹਨਾਂ ਦੇ ਰੇਟਸ ਵੀ ਵੱਖੋ ਵੱਖਰੀਆਂ ਸਟੇਟਾਂ ਦੇ ਵਿੱਚ ਵੱਖੋ ਵੱਖਰੇ ਸੀ। ਸਾਰੇ ਟੈਕਸਸ ਨੂੰ ਮਰਜ ਕਰਕੇ ਉਹਨਾਂ ਨੇ ਇੱਕ ਟੈਕਸ ਬਣਾਇਆ, ਯੂਨੀਫਾਈਡ ਸਿਸਟਮ ਜੀਐਸਟੀ। ਉਹਦੇ ਨਾਲ ਕੀ ਹੋ ਰਿਹਾ ਕਿ ਵੀ ਇੱਕ ਬੰਦੇ ਨੂੰ ਮਲਟੀਪਲ ਅਥਾਰਟੀਜ਼ ਫੇਸ ਨਹੀਂ ਕਰਨੀਆਂ ਪੈਂਦੀਆਂ। ਨਹੀਂ ਤਾਂ ਸੇਲਸ ਟੈਕਸ ਵਾਲੇ ਅੱਡ ਸੀਗੇ, ਸੈਂਟਰਲ ਐਕਸਾਈਜ਼ ਵਾਲੇ ਇੰਸਪੈਕਟਰ ਅੱਡ ਸੀ, ਐਂਟਰੀ ਟੈਕਸ ਅੱਡ ਸੀ। ਸੋ ਤੁਹਾਨੂੰ ਜਦੋਂ ਕੋਈ ਨੋਟਿਸ ਆਉਂਦਾ, ਕਦੇ ਤੁਸੀਂ ਉੱਧਰ ਜਾਂਦੇ ਹੋ, ਕਦੇ ਤੁਸੀਂ ਉੱਧਰ ਜਾਂਦੇ ਹੋ। ਸੋ ਸਿੰਗਲ ਅਥਾਰਟੀ ਉਸ ਨੂੰ ਮੈਨੇਜ ਕਰੂਗੀ, ਲੋਕਾਂ ਦਾ ਜੀਵਨ ਸੁਖਾਲਾ ਹੋਊਗਾ। ਸੋ ਇਹੀ ਅੱਜ ਆਪਣੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਸੀ। ਬਾਕੀ ਜੇ ਕੋਈ ਤੁਸੀਂ ਕੁਝ ਪੁੱਛਣਾ ਚਾਹੋਗੇ ਤਾਂ ਮੈਂ
ਮੈਂ ਕੋਈ ਪੈਟਰੋਲ ਨੂੰ ਵੀ ਜੀਐਸਟੀ ਦੇ ਦਾਇ- ਦਾਇਰੇ 'ਚ ਲਿਆਉਣ ਦਾ ਹੈ ਕੋਈ ਪ੍ਰਸਤਾਵ?
ਜੋ ਪ੍ਰਸਤਾਵ ਹੈਗਾ, ਜੋ ਮੋਦੀ ਸਾਹਿਬ ਦੇ ਮਨ 'ਚ ਹੈਗਾ, ਉਹਦੇ ਬਾਰੇ ਮੈਂ ਕਮੈਂਟ ਕਰਾਂ? ਜੋ ਆਪਣੇ ਸਾਹਮਣੇ ਹੈ, ਮੈਂ ਸਿਰਫ ਉਸ ਬਾਰੇ ਹੀ ਪ੍ਰੈਸ ਕਾਨਫਰੰਸ ਕਰ ਸਕਦੀ ਹਾਂ। ਜੋ ਮਤਲਬ
ਪਹਿਲਾਂ ਨੋਟਬੰਦੀ ਆਈ, ਫਿਰ ਉਸ ਤੋਂ ਬਾਅਦ ਜੀਐਸਟੀ ਆਈ, ਫਿਰ ਜਦੋਂ ਲੋਕਡਾਊਨ ਲੱਗਾ ਉਸ ਸਮੇਂ ਵੀ ਜੀਐਸਟੀ, ਜਦੋਂ ਕਰੋਨਾ ਆਇਆ ਸੀਗਾ ਉਸ ਸਮੇਂ ਵੱਧ ਲੋੜ ਸੀ ਲੋਕਾਂ ਨੂੰ ਜੀਐਸਟੀ ਦੀ, ਆਹ ਜਿਹੜੀ ਘਾਟ ਦੀ, ਕਿਉਂਕਿ ਉਸ ਸਮੇਂ ਇਸ ਨੂੰ ਘੱਟ ਕਰਨ ਦੀ ਲੋੜ ਸੀ।
ਹਾਂਜੀ, ਹਾਂਜੀ,
ਪਰ ਹੁਣ ਜਦੋਂ ਵੋਟਾਂ ਨੇੜੇ ਆ ਰਹੀਆਂ ਸਤਾਈ ਦੀ, ਉਸ ਤੋਂ ਪਹਿਲਾਂ ਹੀ ਇਹ ਇੱਕ ਪੱਤਾ ਖੇਡ ਰਹੀ ਹੈ ਪੰਜਾਬ ਦੇ ਵਿੱਚ, ਪੰਜਾਬ ਦੇ ਸਿਆਸਤਦਾਨਾਂ ਨੂੰ ਜਾਂ ਕਿਸਾਨਾਂ ਨੂੰ ਆਪਣੇ ਵੱਲ ਲੁਭਾਉਣ ਲਈ ਬੀਜੇਪੀ ਜਿਹੜੇ ਜੀਐਸਟੀ ਘੱਟ ਘੱਟ ਕਰ ਰਹੀ ਹੈ।
ਮੈਂ ਦੱਸਣਾ ਚਾਹੁੰਦੀ ਹਾਂ ਕਿ ਸਤਾਈ ਦੀਆਂ ਚੋਣਾਂ ਜਿਹੜੀਆਂ ਹੈਗੀਆਂ, ਉਹ ਸਿਰਫ ਪੰਜਾਬ, ਯੂਪੀ ਤੇ ਗੋਆ ਤੇ ਇੱਕ ਅੱਧਾ ਕੋਈ ਈਸਟਰਨ ਸਟੇਟ ਹੈਗਾ ਜਿਹਦੇ ਵਿੱਚ ਹੈਗੀਆਂ। ਬਹੁਤ ਵੱਡੀਆਂ ਚੋਣਾਂ ਜਿਹੜੀਆਂ ਕਿ ਲੋਕ ਸਭਾ ਦੀਆਂ ਮੇਨ ਚੋਣਾਂ ਸੀ, ਇਦੋਂ ਪਹਿਲਾਂ ਆ ਚੁੱਕੀਆਂ ਸੀ।
ਸੋ ਇਸ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਚੋਣਾਂ ਦੇ ਮੱਦੇਨਜ਼ਰ ਨਹੀਂ ਕੀਤਾ ਗਿਆ ਇਹ ਇਹ ਉਦੋਂ ਕੀਤਾ ਗਿਆ ਜਦੋਂ ਉਹਨਾਂ ਨੂੰ ਲੱਗਿਆ ਕਿ ਦੇਸ਼ ਦੀ ਇਕਨੋਮੀ ਇਸ ਦੇ ਸਮਰੱਥ ਹੈ ਕਿ ਹੁਣ ਅਸੀਂ ਇਹ ਕਰ ਸਕਦੇ ਹਾਂ। ਗਵਰਨਮੈਂਟ ਨੂੰ ਵੀ ਆਪਣੀਆਂ ਸਕੀਮਾਂ ਤੇ ਸਹੂਲਤਾਂ ਦੇਣ ਵਾਸਤੇ, ਇਨਫਰਾਸਟ੍ਰਕਚਰ ਕ੍ਰੀਏਟ ਕਰਨ ਵਾਸਤੇ ਪੈਸਾ ਚਾਹੀਦਾ ਹੁੰਦਾ। ਸੋ ਹਰ ਚੀਜ਼ ਦਾ ਇੱਕ ਸਮਾਂ ਹੁੰਦਾ, ਉਹਨਾਂ ਨੇ ਸਹੀ ਸਮੇਂ ਤੇ ਇਹ ਕੀਤਾ, ਨਾ ਕਿ ਚੋਣਾਂ ਨੂੰ ਦੇਖ।
ਜਿਹੜੇ ਸਕੀਮਾਂ ਦੀ ਗੱਲ ਕਰਦੇ ਹੋ ਕੇਂਦਰ ਦੀਆਂ, ਪਰ ਪੰਜਾਬ ਸਰਕਾਰ ਤਾਂ ਆਪਦੀਆਂ ਦੱਸ ਕੇ ਲੋਕਾਂ ਤੱਕ ਪਹੁੰਚਾ ਰਹੀ ਹੈ, ਪਰ ਹਲੇ ਵੀ ਬਹੁਤ ਲੋਕ ਨੇ ਜਿਨ੍ਹਾਂ ਤੱਕ ਹਜੇ ਤੱਕ ਵੀ ਜਿਹੜੀਆਂ ਸਕੀਮਾਂ ਕੇਂਦਰ ਦੀਆਂ ਕਹਿ ਸਕਦੇ ਹਾਂ ਆਪਾਂ ਨੂੰ ਜਿਹੜੇ ਨਹੀਂ ਪਹੁੰਚੀਆਂ।
ਹਾਂਜੀ, ਬਿਲਕੁਲ। ਪੰਜਾਬ ਸਰਕਾਰ ਕੇਂਦਰ ਦੀਆਂ ਸਕੀਮਾਂ ਨੂੰ ਆਪਣੀਆਂ ਹਮੇਸ਼ਾ ਦੱਸਣ ਦੀ ਕੋਸ਼ਿਸ਼ ਕਰਦੀ ਹੈ, ਇਹ ਚੀਜ਼ ਸਭ ਨੂੰ ਪਤਾ ਹੈ। ਜਿਹੜੀ ਸੈਂਟਰ ਗਵਰਨਮੈਂਟ ਹੈ, ਮੋਦੀ ਜੀ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਉਹਦੇ ਪ੍ਰਾਥਮਿਕਤਾ ਇਹ ਹੈ ਕਿ ਲੋਕਾਂ ਤੱਕ ਸਹੂਲਤਾਂ ਪਹੁੰਚੇ ਪਹੁੰਚਣ ਔਰ ਸਹੀ ਤਰੀਕੇ ਨਾਲ ਪਹੁੰਚਣ, ਸਕੀਮਾਂ ਨੂੰ ਤਰੋੜਾ ਮਰੋੜਿਆ ਨਾ ਜਾਵੇ ਕਿ ਉਹਨਾਂ ਦੀ ਇੰਪਲੀਮੈਂਟੇਸ਼ਨ 'ਚ ਹੀ ਫਰਕ ਪੈ ਜਾਏ ਕਿ ਲੋਕਾਂ ਨੂੰ ਉਸ ਦਾ ਫਾਇਦਾ ਨਾ ਹੋਵੇ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਇਨ ਬਿਨੋਂ ਸਕੀਮਾਂ ਲਾਗੂ ਕੀਤੀਆਂ ਜਾਣ ਔਰ ਜਿਹੜੀਆਂ ਸਹੂਲਤਾਂ ਲੋਕਾਂ ਤੱਕ ਨਾ ਪਹੁੰਚਣ ਦੀ ਤੁਸੀਂ ਗੱਲ ਕੀਤੀ ਹੈ, ਉਹ ਅਸੀਂ ਕੋਸ਼ਿਸ਼ ਕੀਤੀ ਸੀ ਕੈਂਪ ਲਾ ਕੇ ਅਸੀਂ ਲੋਕਾਂ ਤੱਕ ਸਹੂਲਤਾਂ ਪਹੁੰਚਾਈਏ, ਪਰ ਉਹਨਾਂ ਨੇ ਸਾਨੂੰ ਉਹ ਸਹੂਲਤਾਂ ਨਹੀਂ ਪਹੁੰਚਾਉਣ ਦਿੱਤੀਆਂ, ਕੈਂਪ ਬੰਦ ਕਰਾਤੇ, ਜਿਸ ਕਰਕੇ ਲੋਕਾਂ ਦਾ ਨੁਕਸਾਨ ਹੋਇਆ। ਪਰ ਬੀਜੇਪੀ ਦੀ ਸਰਕਾਰ ਆਉਣ ਵਾਲੀ ਹੈ, ਬਹੁਤਾ ਸਮਾਂ ਨਹੀਂ ਹੈਗਾ, ਅਸੀਂ ਹਰ ਇੱਕ ਨੂੰ ਹਰ ਸਹੂਲਤ ਪਹੁੰਚਾਵਾਂਗੇ। ਕੋਸ਼ਿਸ਼ ਹੁਣ ਵੀ ਕਰਾਂਗੇ ਕਿ ਹਰ ਇੱਕ ਨੂੰ ਹਰ ਸਹੂਲਤ ਮਿਲੇ, ਪਰ ਜੇ ਸਰਕਾਰ ਆ ਗਈ, ਫਸਲ ਬੀਮਾ ਯੋਜਨਾ, ਹਰ ਸਕੀਮ ਪੰਜਾਬ ਦੇ ਵਿੱਚ ਲਾਗੂ ਹੋਊਗੀ।
ਤੇ ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਜਾ ਰਹੀ ਹੈ?
ਸਤਾਈ ਦੀਆਂ ਚੋਣਾਂ ਨੂੰ ਲੈ ਕੇ ਜੀ ਅਸੀਂ ਉਹਨਾਂ ਵਾਂਗੂ ਸ਼ਾਮ ਦਾਮ ਦੰਡ ਭੇਦ ਕਰਨਾ ਨਹੀਂ ਹੈਗਾ। ਅਸੀਂ ਜਿਹੜੀਆਂ ਸਕੀਮਾਂ ਹੈਗੀਆਂ, ਪੋਜ਼ਿਟਿਵ ਲੋਕ ਹਿੱਤ ਦੀਆਂ ਸਕੀਮਾਂ ਹੈਗੀਆਂ, ਉਹਨਾਂ ਦਾ ਪ੍ਰਚਾਰ ਲੋਕਾਂ 'ਚ ਕਰਨਾ ਹੈ, ਲੋਕਾਂ ਨੂੰ ਦੱਸਣਾ ਹੈ ਕਿ ਕਿਵੇਂ ਪਿਛਲੀਆਂ ਪੰਜਾਬ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਸਹੂਲਤਾਂ ਤੋਂ ਵਾਂਝਾ ਰੱਖਿਆ ਔਰ ਅਸੀਂ ਉਹ ਸਹੂਲਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੇਵਾਂਗੇ। ਅਸੀਂ ਪੋਜ਼ਿਟਿਵ ਸੋਚ ਲੈ ਕੇ ਸੱਚੇ ਮਨ ਨਾਲ, ਸੱਚਾਈ ਨਾਲ ਲੋਕਾਂ 'ਚ ਜਾਵਾਂਗੇ। ਅਸੀਂ ਕੋਈ ਉਹਨਾਂ ਵਾਂਗੂ ਨਾ ਲੜਾਈ ਝਗੜਾ ਕਰਨਾ, ਨਾ ਅਸੀਂ ਲੋਕਾਂ ਨੂੰ ਅੱਗੇ ਝੂਠ ਬੋਲਣਾ। ਸੋ ਇਹੀ ਸਾਡੀ ਸਟ੍ਰੈਟਜੀ ਹੈ।
ਠੀਕ।